ਮੈਂ ਸਮਝਦਾ ਵੀ ਹਾਕੀ ਦੀ ਦੁਨੀਆ ਵਿੱਚ ਵਰਲਡ ਦੇ ਜਿਹੜੇ ਨੇ ਕੁਝ ਖਿਡਾਰੀਆਂ, ਚੁਣੇ ਖਿਡਾਰੀਆਂ, ਜਾਂ ਦਾਦਾ ਧਿਆਨ ਚੰਦ, ਬਲਬੀਰ ਸਿੰਘ ਜੀ ਹੈ, ਇਹਨਾਂ ਦਾ ਨਾਂ ਜਿਹੜਾ ਹੈ ਮੈਂ ਸਮਝਦਾ ਸੁਨਹਿਰੀ ਅਕਸ਼ਰਾਂ 'ਚ ਹੈ। ਔਰ ਮੈਂ ਇਹ ਕਹਿਣਾ ਚਾਹਾਂਗਾ ਵੀ ਜੇ ਇਹਨਾਂ ਨੂੰ ਅੱਜ ਵੀ ਭਾਰਤ ਰਤਨ ਦਾਦਾ ਧਿਆਨ ਚੰਦ ਹੈ, ਬਲਬੀਰ ਸਿੰਘ ਨੂੰ ਦਿੱਤਾ ਜਾਵੇ ਤੇ ਉਹ ਵੀ ਇਹਨਾਂ ਲਈ ਘੱਟ ਹੈ, ਕਿਉਂਕਿ ਇਹਨਾਂ ਨੇ ਆਜ਼ਾਦੀ, ਸਾਡਾ ਜਦੋਂ ਮੁਲਕ ਆਜ਼ਾਦ ਹੋਇਆ ਉਸ ਤੋਂ ਬਾਅਦ ਜਿਹੜਾ ਸਾਡਾ ਇੰਡੀਆ ਦਾ ਝੰਡਾ ਹੈ ਪਹਿਲੀ ਵਾਰੀ ਬਾਹਰ ਜਾ ਕੇ ਲਹਿਰਾਇਆ। ਮੈਂ ਸਮਝਦਾ ਇੱਕ ਹਾਕੀ ਦੀ ਦੇਣ ਹੈ, ਹਾਕੀ ਨੂੰ ਯਾਦ ਕਰਨਾ ਚਾਹੀਦਾ ਹੈ। ਤੋ ਇਹਨਾਂ ਸਿਤਾਰਿਆਂ ਨੂੰ ਮੇਰਾ ਖਿਆਲ ਵੀ ਹਿੰਦੁਸਤਾਨ ਨੂੰ ਭੁੱਲਣਾ ਨਹੀਂ ਚਾਹੀਦਾ ਤੇ ਇਹਨਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਵੱਡੇ ਤੋਂ ਵੱਡੇ ਸਨਮਾਨ ਨਾਲ ਇਹਨਾਂ ਨੂੰ ਸਨਮਾਨਿਤ ਕਰਨਾ ਚਾਹੀਦਾ। ਡੈਫੀਨੇਟਲੀ ਇਹ ਤੇ ਮੈਂ ਸਮਝਦਾ ਵੀ ਬਹੁਤ ਡਿਲੇ ਹੈ, ਜਿਸ ਤਰ੍ਹਾਂ ਕਿ ਹੁਣ ਸਾਡੇ ਸੀਨੀਅਰ ਖਿਡਾਰੀ ਨੇ, ਇਹਨਾਂ ਨੂੰ ਛੱਡ ਕੇ ਜਿਵੇਂ ਤੰਦੂਲਕਰ ਨੂੰ ਕ੍ਰਿਕਟ ਦੇ ਵਿੱਚ ਦਿੱਤਾ ਗਿਆ, ਜਾਂ ਹਾਲਾਂਕਿ ਸਾਡੇ ਜਿਹੜੇ ਸੀਨੀਅਰ ਦਾਦਾ ਧਿਆਨ ਚੰਦ ਜੀ, ਉਹਨਾਂ ਨੂੰ ਬਹੁਤ ਚਿਰ ਪਹਿਲਾਂ ਇਹ ਅਵਾਰਡ ਮਿਲ ਜਾਣਾ ਚਾਹੀਦਾ। ਮੈਂ ਇਹ ਨਹੀਂ ਸਮਝਦਾ ਵੀ ਤੰਦੂਲਕਰ ਨੂੰ ਕਿਉਂ ਦਿੱਤਾ, ਪਰ ਇਹਦੇ ਨਾਲ ਨਾਲ ਮੈਂ ਇਹ ਕਹਾਂਗਾ ਵੀ ਜਿਹਨੇ ਓਲੰਪਿਕ ਦੇ ਵਿੱਚ 8 ਗੋਲਡ, ਕਈ ਗੋਲਡ, ਕਈ ਓਲੰਪਿਕ ਖੇਲੇ ਨੇ ਵਿਦਆਊਟ ਐਨੀ ਮਨੀ, ਜਿਸ ਤਰ੍ਹਾਂ ਕਿ ਇਹਨਾਂ ਦੀ ਕ੍ਰਿਕਟ ਦੇ ਵਿੱਚ ਅੱਜ ਕੱਲ੍ਹ ਜਿੰਨਾ ਪੈਸੇ ਦੀ ਇਨਵੋਲਵਮੈਂਟ ਹੈ, ਜਿਹੜੇ ਪਲੇਅਰ ਦੇਸ਼ ਲਈ ਖੇਡੇ, ਆਪਣਾ ਖੂਨ ਵਹਾਇਆ, ਮੈਂ ਸਮਝਦਾ ਵੀ they should be honoured with Bharat Ratna immediately. ਜੇ ਨਹੀਂ ਹੈ ਤੇ ਹੁਣ ਵੀ ਮੇਰਾ ਖਿਆਲ ਵੀ ਅਜੇ ਦੇਰ ਨਹੀਂ ਹੈ। ਤੇ ਸਰਦਾਰ ਬਲਬੀਰ ਸਿੰਘ ਹੈ, ਮੈਂ ਸਮਝਦਾ ਵੀ ਇਹ ਆਪਣੇ ਭਾਰਤ ਰਤਨ ਦਾ ਜਿਹੜਾ ਆਨੰਦ ਹੈ, ਮੈਂ ਸਮਝਦਾ ਆਪਣੇ ਜਿੰਦੇ ਜੀ ਮਾਣਨ। ਤੇ ਮੈਂ ਇਹ ਵੀ ਰਿਕੁਐਸਟ ਕਰੂੰਗਾ ਗਵਰਨਮੈਂਟ ਆਫ ਇੰਡੀਆ ਨੂੰ ਵੀ ਇਹ ਜਿਹੜੇ ਅਵਾਰਡ ਨੇ, ਇਹ ਇੱਕ ਮੰਗ ਨਹੀਂ ਹੁੰਦੀ, ਇਹ ਇੱਕ ਆਨਰ ਹੁੰਦਾ ਜਿਹੜਾ ਕਿ ਆਪਣੇ ਆਪ ਹੀ ਆਉਂਦਾ। ਜੇ ਮੈਂ ਸੀਰੀਅਲ ਵਾਈਜ਼ ਦੇਖਾਂ ਤੇ ਪਰਫਾਰਮੈਂਸ ਦੇ ਹਿਸਾਬ ਨਾਲ ਦੇਖਾਂ ਤੇ ਮੇਰਾ ਖਿਆਲ ਵੀ ਹਾਕੀ ਦੇ ਵਿੱਚ ਦਾਦਾ ਧਿਆਨ ਚੰਦ ਔਰ ਬਲਬੀਰ ਸਿੰਘ ਤੋਂ ਵੱਧ ਕੋਈ ਹਸਤੀ ਨਹੀਂ ਹੈ।